ਗੁਰੂ ਉਹ ਹੈ ਜਿਸ ਨੂੰ ਮਿਲਣ ਕਰਕੇ ਮਨ ਵਿੱਚ ਆਨੰਦ ਬਣ ਜਾਂਦਾ ਹੈ, ਜਿਸ ਨੂੰ ਮਿਲਣ ਕਰਕੇ ਅਕਾਲ ਪੁਰਖ ਦੀ ਸੋਝੀ ਹੁੰਦੀ ਹੈ। ਸਤਿ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਤਾਂ ਮਹਾਰਾਜ ਕਹਿੰਦੇ, ਜਿਸ ਮਿਲੀਏ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਜਿਹਨੂੰ ਮਿਲ ਕੇ ਭਾਈ ਮਨ ਨੂੰ ਆਨੰਦ ਆ ਜਾਵੇ, ਮਨ ਦੀ ਦੁਬਿਧਾ ਖਤਮ ਹੋ ਜਾਵੇ ਤੇ ਪਰਮ ਪਦਵੀ, ਉੱਚੀ ਪਦਵੀ ਨੂੰ ਪਾ ਲਿਆ ਜਾਵੇ, ਉਹਨੂੰ ਗੁਰੂ ਕਹਿੰਦੇ ਨੇ। ਗੁਰੂ ਦਾ ਮੇਲ ਮਿਲਾਪ ਹੋਣ ਨਾਲ ਆਨੰਦ ਬਣਦਾ ਹੈ। ਗੁਰੂ ਦਾ ਮੇਲ ਮਿਲਾਪ ਹੋਣ ਨਾਲ ਦੁਬਿਧਾ ਦਾ ਖਾਤਮਾ ਹੁੰਦਾ ਹੈ। ਗੁਰੂ ਦਾ ਮੇਲ ਮਿਲਾਪ ਹੋਣ ਨਾਲ ਹੀ ਉੱਚੀ ਅਵਸਥਾ ਬਣਦੀ ਹੈ। ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਜਦੋਂ ਕੋਈ ਆਪਣੇ ਜੀਵਨ ਵਿੱਚ ਵਸਾਉਂਦਾ ਹੈ, ਦੁਬਿਧਾ ਖਤਮ ਹੋ ਜਾਂਦੀ ਹੈ, ਸਭ ਵਹਿਮ ਭਰਮ ਆਦਿ ਖਤਮ ਹੋ ਜਾਂਦੇ ਨੇ।